ਗਾਇਕ ਜਿਹਨੂੰ ਪੰਜਾਬੀਅਤ ਨੇ ਦੁਨੀਆ ਦੇ ਵਿੱਚ ਚੱਕਿਆ ਹੋਵੇ, ਉਹਨੇ ਨਾਮਨਾ ਖੱਟਿਆ ਹੋਵੇ, ਉਹ ਵੀ ਘੱਟ ਗਿਣਤੀ ਤੋਂ ਬਿਲੋਂਗ ਕਰਦਾ ਹੋਵੇ, ਉਹਨਾਂ ਦੇ ਲੋਕ ਚਾਹੁੰਦੇ ਹੁੰਦੇ ਆ ਵੀ ਇਸ ਵੇਲੇ ਐਡਾ ਵੱਡਾ ਕਿਸਾਨ ਅੰਦੋਲਨ ਹੈਗਾ ਤਾਂ ਜ਼ਰੂਰ ਕਿਸਾਨ ਅੰਦੋਲਨ ਚ ਆਉਣ, ਕਿਸਾਨ ਅੰਦੋਲਨ ਦੀ ਸਪੋਰਟ ਕਰਨ। ਪ੍ਰਧਾਨ ਮੰਤਰੀ ਜੀ ਵੀ ਜੇ ਸਮਾਂ ਕਿਸੇ ਪੰਜਾਬ ਦੇ ਵੱਡੇ ਗਾਇਕ ਵਾਸਤੇ ਕੱਢ ਰਹੇ ਆ ਤਾਂ ਉਹ ਕਿਸਾਨਾਂ ਮਜ਼ਦੂਰਾਂ ਵਾਸਤੇ ਵੀ ਸਮਾਂ ਕੱਢਣ।
ਜਦੋਂ ਮੋਰਚਾ ਸੀ ਉਦੋਂ ਵੀ ਦਿਲਜੀਤ ਦੁਸਾਂਝ ਗਿਆ, 1 ਕਰੋੜ ਰੁਪਏ ਦਾ ਇਨਾਮ ਵੀ, ਜਿਹੜੇ ਮਦਦ ਵੀ ਕਿਸਾਨਾਂ ਨੂੰ ਜਿਹੜੇ ਉਹਨਾਂ ਨੂੰ ਕੀਤੀ ਗਈ ਸੀਗੀ, ਪਰ ਅੱਜ ਕੋਈ ਸ਼ਬਦ ਨਹੀਂ ਸੀ ਉਹਨਾਂ ਕੋਲੇ ਕਿਸਾਨੀ ਮੁੱਦੇ ਤੇ।
ਉਹਨਾਂ ਦੇ ਆਪ ਦੇ ਬਥੇਰੇ ਮੁੱਖ ਮੰਤਰੀ ਜਿਹੜਾ ਤਰਸਦੇ ਆ ਵੀ ਮੋਦੀ ਜੀ ਨੂੰ ਜਾ ਕੇ ਮਿਲੀਏ, ਆਹ ਦਿਲਜੀਤ ਦੁਸਾਂਝ ਨੂੰ ਮਿਲਣਾ, ਇਹਦੇ ਪਿੱਛੇ ਕੀ ਰਾਜ ਹੈ ਮੈਂ ਉਹਦੇ ਬਾਰੇ ਕਹਿਦਾ, ਇਹ ਤਾਂ ਵੱਡੀ ਗੱਲ। Punjab ਦਾ ਪ੍ਰਧਾਨ ਕਦੇ ਵੀ ਮੋਦੀ ਜੀ ਨੂੰ ਮਿਲ ਨਹੀਂ ਸਕਿਆ। ਬਕਾਇਦਾ ਸੁਨੀਲ ਜਾਖੜ ਜੀ ਕਦੋਂ ਦਾ ਜ਼ੋਰ ਲਾਉਂਦੇ ਨੇ, ਬਹੁਤ ਵਾਰੀ ਗੱਲਾਂ ਵੀ ਕਰਦੇ ਨੇ, ਸ਼ਾਇਦ ਰਵਨੀਤ ਬਿੱਟੂ ਨੂੰ ਵੀ ਸੱਦੇ ਮਿਲਦਿਆਂ ਨਹੀਂ ਕੋਈ ਫੋਟੋਆਂ 'ਚ ਦੇਖੀਆਂ ਪ੍ਰਧਾਨ ਮੰਤਰੀ ਨਾਲ, ਤਾਂ ਹੁਣ ਕਿਉਂ ਮਿਲੇ ਆ, ਕੀ ਇਹਦੇ ਪਿੱਛੇ ਰੀਜਨ ਹੈ, ਤਾਂ ਉਹੀ ਜਾਣਦੇ। ਇੱਕ ਵੱਡਾ ਹਿੱਸਾ ਤਾਂ ਗਾਇਕਾਂ ਦਾ ਆਇਆ, ਇੱਕ ਹਿੱਸਾ ਨਹੀਂ ਵੀ ਆਇਆ, ਇਹ ਗੱਲ ਠੀਕ ਹੈਗੀ ਆ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸਾਰੇ ਪੰਜਾਬੀ ਗਾਇਕਾਂ ਨੂੰ ਅਪੀਲ ਵੀ ਜ਼ਰੂਰ ਅੰਦੋਲਨ ਦੇ ਵਿੱਚ ਆਪਣੀ ਹਾਜ਼ਰੀ ਲਵਾਈ ਜਾ ਸਕੇ।
ਕਿਸਾਨੀ ਮੁੱਦੇ ਨਾਲ ਜੁੜੀਆਂ ਅੱਜ ਦੀਆਂ ਦੋ ਘਟਨਾਵਾਂ ਅਹਿਮ ਨੇ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ 38ਵੇਂ ਦਿਨ ਵਿੱਚ ਪਹੁੰਚ ਚੁੱਕਿਆ। ਸੁਪਰੀਮ ਕੋਰਟ ਦੇ ਵਿੱਚ ਅਹਿਮ ਸੁਣਵਾਈ ਹੋਈ ਆ ਔਰ ਅਗਲੀ ਸੁਣਵਾਈ 6 ਜਨਵਰੀ ਨੂੰ ਹੋਈ ਹੈ, ਯਾਨੀ ਕਿ 4 ਦਿਨ Punjab ਸਰਕਾਰ ਕੋਲ ਹੋਰ ਬਚੇ ਨੇ। ਇਸ ਤੋਂ ਇਲਾਵਾ ਇੱਕ ਤਸਵੀਰ ਬਹੁਤ ਅਹਿਮ ਹੈ ਜਿਹੜੀ ਸਵੇਰ ਤੋਂ ਸੁਰਖੀਆਂ ਦੇ ਵਿੱਚ ਆ, ਸਵੇਰ ਤੋਂ ਸਾਰੇ ਪਾਸੇ ਜਿਹੜੀ ਕਿ ਟਰੋਲ ਵੀ ਹੋ ਰਹੀ ਹੈ, ਸਾਰੇ ਪਾਸੇ ਉਹ ਤਸਵੀਰ ਦੇ ਇੱਕ ਆਪਣੇ ਮਾਇਨੇ ਨੇ, ਇੱਕ ਵੱਖਰੇ ਮਾਇਨੇ ਨੇ। ਉਸ ਮਾਇਨਿਆਂ ਨੂੰ ਕਿਸਾਨ ਆਗੂ ਕਿਸ ਤਰੀਕੇ ਨਾਲ ਦੇਖ ਰਹੇ ਨੇ? ਮੈਂ ਗੱਲ ਕਰ ਰਿਹਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਪੰਜਾਬੀ ਗਾਇਕ ਦਿਲਜੀਤ ਦੁਸਾਂਝ ਦੀ ਮੁਲਾਕਾਤ ਦੀ। ਸ਼ਿਸ਼ਟਾਚਾਰ ਮੁਲਾਕਾਤ ਸੀ, ਨਵੇਂ ਸਾਲ ਤੇ ਵਧਾਈ ਦਿੱਤੀ ਗਈ ਇੱਕ ਦੂਜੇ ਆਗੂਆਂ, ਜਿਹੜੇ ਇੱਕ ਗਾਇਕ ਔਰ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ। ਸ਼ਿਸ਼ਟਾਚਾਰ ਇਹ ਮੁਲਾਕਾਤ ਨੂੰ ਕਿਸਾਨ ਆਗੂ ਕਿਵੇਂ ਵੇਖਦੇ ਨੇ? ਦਿਲਜੀਤ ਦੁਸਾਂਝ ਉਹ ਆਗੂ, ਉਹ ਗਾਇਕ ਰਹੇ ਜਿਹੜੇ ਗਾਇਕ ਸ਼ੰਭੂ ਬੈਰੀਅਰ ਤੇ ਵੀ ਗਏ ਔਰ ਸਿੰਘੂ ਮੋਰਚੇ ਦੀ ਸਟੇਜ ਤੋਂ ਵੀ ਉਹਨਾਂ ਵੱਲੋਂ ਜਿਹੜਾ ਕਿਸਾਨਾਂ ਦੀ ਹੌਸਲਾ ਅਫਜ਼ਾਈ ਕੀਤੀ ਗਈ ਸੀ, 1 ਕਰੋੜ ਰੁਪਏ ਦਾ ਜਿਹੜਾ ਹੈਗਾ ਐਲਾਨ ਵੀ ਕੀਤਾ ਗਿਆ ਸੀ। ਪਰ ਹੁਣ ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਹੈ, ਕਿਸਾਨ ਆਗੂ ਇਸ ਮੁਲਾਕਾਤ ਨੂੰ ਕਿਸ ਨਜ਼ਰੀਏ ਨਾਲ ਵੇਖਦੇ ਨੇ? ਪੰਧੇਰ ਸਾਹਿਬ ਮੇਰੇ ਨਾਲ। ਪੰਧੇਰ ਸਾਹਿਬ, ਬਹੁਤ ਸਾਰੇ ਜਦੋਂ ਪਿਛਲਾ ਘੋਲ ਸੀ, ਬਹੁਤ ਸਾਰੇ ਤੁਹਾਨੂੰ ਸਮਾਜਿਕ ਸੰਗਠਨਾਂ ਦਾ, ਪੰਜਾਬੀ ਗਾਇਕ ਦਾ, ਪੰਜਾਬੀ ਹੋਰ ਬਹੁਤ ਸਾਰੇ ਸਮਾਜਿਕ ਕਾਰਕੁਨਾਂ ਦਾ ਸਾਥ ਮਿਲਿਆ। ਖਾਸ ਤੌਰ ਤੇ ਪੰਜਾਬੀ ਗਾਇਕਾਂ ਨੇ ਪਿੜ ਦੇ ਵਿੱਚ ਨਿੱਤਰ ਕੇ ਗੀਤ ਵੀ ਗਾਏ ਹੌਸਲਾ ਅਫਜ਼ਾਈ ਵਾਲੇ, ਸਰਕਾਰਾਂ ਦੀਆਂ ਭੂਮਿਕਾ ਨੂੰ ਵੀ ਆਪਣੇ ਗੀਤਾਂ ਦੇ ਵਿੱਚ ਪਰੋਇਆ ਔਰ ਇੱਕ ਮਾਹੌਲ ਵੀ ਸਿਰਜਿਆ। ਪੰਜਾਬੀ ਗਾਇਕ ਦਿਲਜੀਤ ਦੁਸਾਂਝ ਜਿਹੜਾ ਹੈਗਾ ਸ਼ਿਸ਼ਟਾਚਾਰ ਮੁਲਾਕਾਤ ਕਰਦੇ ਨੇ ਅੱਜ ਪ੍ਰਧਾਨ ਮੰਤਰੀ ਨਾਲ, ਪਰ ਕੋਈ ਅੱਜ ਦੇ ਅੰਦੋਲਨ ਬਾਰੇ ਕੋਈ ਸ਼ਬਦ ਨਹੀਂ ਸੀ।
ਹਾਂ, ਦੇਖੋ, ਇੱਕ ਤਾਂ ਕੋਈ ਵੀ ਪ੍ਰਧਾਨ ਮੰਤਰੀ ਨੂੰ ਜਾ ਕੇ ਮਿਲ ਸਕਦਾ, ਚਲੋ ਉਹਨਾਂ ਦੀ ਮਰਜ਼ੀ ਦਾ ਸਵਾਲ ਆ। ਹਾਂ, ਜਦੋਂ ਪੰਜਾਬ ਦਾ ਕੋਈ ਆਈਕਨ, ਵੱਡਾ ਗਾਇਕ, ਜਿਹਨੂੰ ਪੰਜਾਬੀਅਤ ਨੇ ਦੁਨੀਆ ਦੇ ਵਿੱਚ ਚੱਕਿਆ ਹੋਵੇ, ਉਹਦੇ ਨਾਮ ਨਾਲ ਖੱਟਿਆ ਹੋਵੇ, ਉਹ ਵੀ ਘੱਟ ਗਿਣਤੀ ਤੋਂ ਬਿਲੋਂਗ ਕਰਦਾ ਹੋਵੇ, ਉਹਨਾਂ ਦੇ ਲੋਕ ਚਾਹੁੰਦੇ ਹੁੰਦੇ ਆ ਵੀ ਇਸ ਵੇਲੇ ਐਡਾ ਵੱਡਾ ਕਿਸਾਨ ਅੰਦੋਲਨ ਹੈਗਾ, ਤਾਂ ਜ਼ਰੂਰ ਕਿਸਾਨ ਅੰਦੋਲਨ ਚ ਆਉਣ, ਕਿਸਾਨ ਅੰਦੋਲਨ ਦੀ ਸਪੋਰਟ ਕਰਨ। ਫਿਰ ਵੀ ਚਲੋ ਅਸੀਂ ਤਾਂ ਤੁਹਾਡੇ ਮਾਧਿਅਮ ਨਾਲ ਅਪੀਲ ਹੀ ਕਰ ਸਕਦੇ ਹਾਂ। ਫਿਰ ਵੀ ਇੱਕ ਵੱਡਾ ਹਿੱਸਾ ਤਾਂ ਗਾਇਕਾਂ ਦਾ ਆਇਆ, ਇੱਕ ਹਿੱਸਾ ਨਹੀਂ ਵੀ ਆਇਆ, ਇਹ ਗੱਲ ਠੀਕ ਹੈਗੀ ਆ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸਾਰੇ ਪੰਜਾਬੀ ਗਾਇਕਾਂ ਨੂੰ ਅਪੀਲ ਵੀ ਜ਼ਰੂਰ ਅੰਦੋਲਨ ਦੇ ਵਿੱਚ ਆਪਣੀ ਹਾਜ਼ਰੀ ਲਵਾਈ ਜਾ ਸਕੇ। ਦੂਸਰਾ ਦੇਖੋ, ਪ੍ਰਧਾਨ ਮੰਤਰੀ ਜੀ ਵੀ ਜੇ ਸਮਾਂ ਕਿਸੇ ਪੰਜਾਬ ਦੇ ਵੱਡੇ ਗਾਇਕ ਵਾਸਤੇ ਕੱਢ ਰਹੇ ਆ, ਤਾਂ ਉਹ ਕਿਸਾਨਾਂ ਮਜ਼ਦੂਰਾਂ ਵਾਸਤੇ ਵੀ ਸਮਾਂ ਕੱਢਣ। ਔਰ ਜਿੱਦਾਂ ਪੂਰੇ ਦੇਸ਼ ਨੂੰ ਚਿੰਤਾ ਵਾ ਡੱਲੇਵਾਲ ਸਾਹਿਬ ਜੀ ਦੀ ਜਾਂ ਅੰਦੋਲਨ ਨੂੰ ਲੈ ਕੇ, ਤਾਂ ਉਹ ਜੇ ਟਾਈਮ ਕੱਢ ਕੇ ਕਿਤੇ ਕਿਸਾਨਾਂ ਮਜ਼ਦੂਰਾਂ ਨਾਲ ਗੱਲ ਕਰ ਲੈਂਦੇ, ਸ਼ਾਇਦ ਸਾਰੀ ਸਮੱਸਿਆ ਦਾ ਹੱਲ ਹੋ ਜਾਂਦਾ। ਤੋ ਅਸੀਂ ਤਾਂ ਇਹੀ ਚਾਹੁੰਦੇ ਹਾਂ।
ਪਰ ਸ਼ੰਭੂ ਜਦੋਂ ਮੋਰਚਾ ਸੀ, ਉਦੋਂ ਵੀ ਦਿਲਜੀਤ ਦੁਸਾਂਝ ਗਿਆ, 1 ਕਰੋੜ ਰੁਪਏ ਦਾ ਇਨਾਮ ਵੀ, ਜਿਹੜੇ ਮਦਦ ਵੀ ਕਿਸਾਨਾਂ ਨੂੰ ਜਿਹੜੇ ਉਹਨਾਂ ਨੂੰ ਕੀਤੀ ਗਈ ਸੀਗੀ, ਪਰ ਅੱਜ ਕੋਈ ਸ਼ਬਦ ਨਹੀਂ ਸੀ ਉਹਨਾਂ ਕੋਲੇ ਕਿਸਾਨੀ ਮੁੱਦੇ ਤੇ। ਇਹ ਆਸ ਉਮੀਦ ਕਰਦੇ ਜੇਕਰ ਪੰਜਾਬ ਦੀ ਨੌਜਵਾਨ ਪੀੜ੍ਹੀ, ਜਿਨ੍ਹਾਂ ਨੂੰ ਬਹੁਤ ਸਾਰਾ ਉਹ ਕਰੇਜ ਹੈਗਾ ਉਹਨਾਂ ਨੂੰ ਵੇਖਣ ਦਾ, ਸੁਣਨ ਦਾ, ਜੇਕਰ ਕੋਈ ਸ਼ਬਦ ਬੋਲਦੇ ਤਾਂ ਸ਼ਾਇਦ ਮੋਰਚੇ ਤੇ ਬਹੁਤ ਵੱਡਾ ਅਸਰ ਜਾਂ ਮੋਰਚੇ ਦੀ ਵਿੱਚ ਲੋਕਾਂ ਦੀ ਸ਼ਮੂਲੀਅਤ ਵਧਣੀ ਸੀ।
ਹਾਂ, ਦੇਖੋ, ਇਹ ਤਾਂ ਅਸੀਂ ਵੀ ਚਾਹਾਂਗੇ ਜੋ ਮੋਰਚੇ ਦੇ ਹੱਕ 'ਚ ਬੋਲਣ, ਅਸੀਂ ਕਹਿਣਾ ਨਹੀਂ ਚਾਹਾਂਗੇ। ਹਾਂ, ਅੰਦਰ ਉਹਨਾਂ ਨੇ ਕੀ ਗੱਲ ਕੀਤੀ ਆ, ਕੀ ਨਹੀਂ ਹੋਈ, ਇਹਦੇ ਬਾਰੇ ਮੈਂ ਤਾਂ ਕੁਝ ਟਿੱਪਣੀ ਕਰ ਸਕਦਾ, ਐਗਜ਼ੈਕਟ ਤਾਂ ਮੇਰੇ ਕੋਲ ਰਿਪੋਰਟ ਨਹੀਂ ਹੈਗੀ, ਜੋ ਮੀਡੀਆ 'ਚ ਆਇਆ ਉਹੀ ਸਾਡੇ ਕੋਲ ਹੈਗਾ ਵਾ। ਹਾਂ, ਅੰਦਰ ਉਹਨਾਂ ਨੇ ਗੱਲ ਕੀਤੀ ਆ, ਨਹੀਂ ਕੀਤੀ ਆ, ਕਿਹੜੀ ਗੱਲ ਹੋਈ ਆ, ਇਹ ਤਾਂ ਉਹ ਜਾਣਦੇ ਨੇ।
ਬੀਤੇ ਦਿਨ ਲੁਧਿਆਣਾ ਦੇ ਵਿੱਚ ਵੀ ਉਹਨਾਂ ਦਾ ਬਹੁਤ ਵੱਡਾ ਸ਼ੋਅ ਸੀ, ਲੱਖਾਂ ਨੌਜਵਾਨ ਜਿਹੜੇ ਹੈਗੇ ਨੇ ਉਹ ਸ਼ੋਅ ਨੂੰ ਵੇਖਣ ਆਏ ਸੀ, ਪਰ ਇੱਕ ਆਈਕਨ ਦੇ ਤੌਰ ਤੇ ਦੁਸਾਂਝ ਨੂੰ ਦੇਖਿਆ ਜਾ ਰਿਹਾ। ਮੁਲਾਕਾਤ ਦੇ ਮਾਇਨੇ ਆਪਣੇ ਆਪ ਦੇ ਵਿੱਚ ਹੀ ਵੱਡੇ ਹੋ ਜਾਂਦੇ ਨੇ, ਪੰਧੇਰ ਸਾਹਿਬ।
ਹਾਂ, ਦੇਖੋ ਨਾ, ਚੱਲ ਕੋਈ ਮਿਲੇ ਨਾ ਮਿਲੇ, ਮੈਂ ਉੱਤੇ ਟਿੱਪਣੀ ਨਹੀਂ ਕਰਦਾ, ਪਰ ਮੈਂ ਦੇਖਦਾ ਵੀ ਜਿਹੋ ਜਿਹੇ ਮੋਦੀ ਸਾਹਿਬ ਦੀ ਸ਼ਖਸੀਅਤ ਆ, ਉਹ ਤਾਂ ਆਪਦੇ ਪੰਜਾਬ ਦੇ ਪ੍ਰਧਾਨ ਨੂੰ ਨਹੀਂ ਮਿਲਦੇ ਭਾਜਪਾ ਨੂੰ, ਹੈ ਨਾ। ਉਹਨਾਂ ਦੇ ਆਪ ਦੇ ਬਥੇਰੇ ਮੁੱਖ ਮੰਤਰੀ ਜਿਹੜਾ ਤਰਸਦੇ ਆ ਵੀ ਮੋਦੀ ਜੀ ਨੂੰ ਜਾ ਕੇ ਮਿਲੀਏ। ਆਹ ਦਿਲਜੀਤ ਦੁਸਾਂਝ ਨੂੰ ਮਿਲਣਾ, ਇਹਦੇ ਪਿੱਛੇ ਕੀ ਰਾਜ ਹੈ, ਮੈਂ ਉਹਦੇ ਬਾਰੇ ਕਹਿਦਾ, ਇਹ ਤਾਂ ਵੱਡੀ ਗੱਲ ਹੈ ਵੀ ਉਹਨਾਂ ਨੂੰ ਕਿਉਂ ਮਿਲੇ ਆ, ਇਹ ਤਾਂ
ਮਨਜਿੰਦਰ ਸਿਰਸਾ ਨਾਲ ਵੀ ਮੁਲਾਕਾਤ ਹੋਈ ਹੈ।
ਹਾਂ, ਠੀਕ ਹੈ, ਸਿਰਸਾ ਸਾਹਿਬ ਉਹਨਾਂ ਨਾਲ ਚਲੇ ਗਏ। ਹਾਂ, ਠੀਕ ਹੈ, ਸਿਰਸਾ ਸਾਹਿਬ ਨਾਲ ਵੀ ਹੋਈ ਆ, ਸਿਰਸਾ ਸਾਹਿਬ ਜਰੀਆ ਬਣੇ ਨੇ, ਕੌਣ ਬਣਿਆ ਤਾਂ ਉਹੀ ਜਾਣਦੇ ਨੇ। ਪਰ ਮੈਂ ਵੇਖਦਾ ਵੀ ਭਾਜਪਾ ਅੰਦਰ ਵੱਡੇ ਵੱਡੇ ਲੀਡਰ ਮੋਦੀ ਜੀ ਨੂੰ ਮਿਲਣ ਵਾਸਤੇ ਤਰਸਦੇ ਨੇ, ਤਾਂ ਮੇਰੇ ਖਿਆਲ ਨਹੀਂ ਮਿਲਦੇ ਹੈਗੇ। Punjab ਦਾ ਪ੍ਰਧਾਨ ਕਦੇ ਵੀ ਮੋਦੀ ਜੀ ਨੂੰ ਮਿਲ ਨਹੀਂ ਸਕਿਆ। ਬਕਾਇਦਾ ਸੁਨੀਲ ਜਾਖੜ ਜੀ ਕਦੋਂ ਦਾ ਜ਼ੋਰ ਲਾਉਂਦੇ ਨੇ, ਬਹੁਤ ਵਾਰੀ ਗੱਲਾਂ ਵੀ ਕਰਦੇ ਨੇ। ਸ਼ਾਇਦ ਰਵਨੀਤ ਬਿੱਟੂ ਨੂੰ ਵੀ ਸੱਦੇ ਮਿਲਦਿਆਂ ਨਹੀਂ ਕੋਈ ਫੋਟੋਆਂ ਅਜੇ ਦੇਖੀਆਂ ਪ੍ਰਧਾਨ ਮੰਤਰੀ ਨਾਲ। ਤਾਂ ਹੁਣ ਕਿਉਂ ਮਿਲੇ ਆ, ਕੀ ਇਹਦੇ ਪਿੱਛੇ ਰੀਜਨ ਹੈ, ਤਾਂ ਉਹੀ ਜਾਣਦੇ ਨੇ।
ਕੱਲ੍ਹ ਬੱਬੂ ਮਾਨ ਵੀ ਪੰਜਾਬੀ ਗਾਇਕ ਨੇ, ਉਹ ਵੀ ਕੱਲ੍ਹ ਖਨੌਰੀ ਬਾਰਡਰ ਤੇ ਗਏ ਸੀ, ਡੱਲੇਵਾਲ ਸਾਹਿਬ ਦਾ ਹਾਲ ਵੀ ਜਾਣੇ ਔਰ ਉਹਨਾਂ ਵੱਲੋਂ ਕਾਫੀ ਭਾਵੁਕ ਅਪੀਲ ਵੀ ਕੀਤੀ ਗਈ ਹੈ ਪੰਜਾਬ ਦੇ ਨੌਜਵਾਨਾਂ ਨੂੰ।
ਨਹੀਂ, ਬਹੁਤ ਵਧੀਆ, ਬੱਬੂ ਮਾਨ ਜੀ ਦਾ ਬਹੁਤ ਵਧੀਆ ਰੋਲ ਰਿਹਾ ਵਾ, ਉਹ ਦੋ ਵਾਰੀ ਜਾ ਚੁੱਕੇ ਉੱਥੇ, ਹੋਰ ਵੀ ਗਾਇਕ ਆਏ ਆ।
ਤੋ ਅਸੀਂ ਸਾਰਿਆਂ ਦੇ ਧੰਨਵਾਦੀ ਹਾਂ, ਉਹਨਾਂ ਨੇ ਜਿਹੜੀ ਅਪੀਲ ਕੀਤੀ ਆ। ਅਸੀਂ ਤਾਂ ਦਿਲਜੀਤ ਦੁਸਾਂਝ ਕੋ ਵੀ ਆਸ ਰੱਖਦੇ ਹਾਂ, ਹੋਰ ਵੀ ਜਿਹੜੇ ਮੋਰਚੇ 'ਚ ਅਜੇ ਤੱਕ ਨਹੀਂ ਆ ਸਕੇ ਉਹਨਾਂ ਕੋ ਵੀ ਆਸ ਰੱਖਦੇ ਹਾਂ।
ਅਸਰ ਪੈਂਦਾ ਇਹੋ ਜਿਹੇ ਆਈਕਨ ਜਦੋਂ ਮੋਰਚਿਆਂ ਦੇ ਵਿੱਚ ਆ ਕੇ ਸ਼ਮੂਲੀਅਤ ਕਰਦੇ ਨੇ, ਸਮਰਥਨ ਦਿੰਦੇ ਨੇ?
ਨਹੀਂ, ਕਿਉਂ ਨਹੀਂ? ਦੇਖੋ ਨਾ, ਜੇ ਕੋਈ ਪੰਜਾਬ ਦਾ ਸੈਲੀਬ੍ਰਿਟੀ ਆ, ਉਹਦੀ ਮੀਡੀਆ ਵਿੱਚ ਉਹਦੇ ਸ਼ਬਦ ਜਾਂਦੇ ਆ, ਸੋਸ਼ਲ ਮੀਡੀਆ ਉਹਨਾਂ ਦੇ ਆਪ ਦੇ ਪੇਜ ਆ ਜਿਹੜੇ ਮਿਲੀਅਨਸ ਉਹਨਾਂ ਦੇ ਵਿਊਅਰ ਹੈਗੇ ਆ, ਕਿਉਂ ਨਹੀਂ ਪੈਂਦਾ ਹੈਗਾ? ਫੋਲੋ ਕਰਦੀ ਉਹਨੂੰ ਜਵਾਨੀ ਖਾਸ ਕਰਕੇ ਫੋਲੋ ਕਰਦੀ ਹੈਗੀ ਆ। ਜੇ ਉਹਨਾਂ ਦਾ ਆਈਕਨ ਕੋਈ ਚੰਗਾ ਬੋਲੂ, ਪੰਜਾਬ ਦੇ ਸੱਭਿਆਚਾਰ ਦੇ ਅਨੁਸਾਰ ਬੋਲੂ, ਪੰਜਾਬੀ ਕਲਚਰ ਦੇ ਅਨੁਸਾਰ ਬੋਲੂਗਾ, ਤਾਂ ਉਹਦਾ ਅਸਰ ਪਊਗਾ।
ਗਿਲਾ ਹੈ ਇਸ ਗੱਲ ਦਾ ਕਿ ਕੋਈ ਚਾਰ ਸ਼ਬਦ ਨਹੀਂ ਬੋਲੇ ਗਏ।
ਚਲੋ
ਮੁਲਾਕਾਤ ਵੀ ਪ੍ਰਧਾਨ ਮੰਤਰੀ ਨਾਲ, ਕਿਸਾਨੀ ਅੰਦੋਲਨ, ਡੱਲੇਵਾਲ ਸਾਹਿਬ ਦੀ ਸਿਹਤ ਜਾਂ ਡੱਲੇਵਾਲ ਸਾਹਿਬ ਦੇ ਅੰਦੋਲਨ ਬਾਰੇ ਕੋਈ ਚਰਚਾ ਨਹੀਂ ਸੀ ਇਸ ਸ਼ਿਸ਼ਟਾਚਾਰ ਮੁਲਾਕਾਤ ਦੇ ਵਿੱਚ।
ਦੇਖੋ, ਇੱਕ ਪੰਜਾਬੀ ਵੱਡੇ ਕਲਾਕਾਰ ਕੋ ਆਸ ਤਾਂ ਰੱਖਦੇ ਆ ਵੀ ਜਦੋਂ ਕਿਤੇ ਉਹਨਾਂ ਦੀ ਗਾਹੇ ਬਗਾਹੇ ਕਿਸੇ ਮਸਲੇ ਨੂੰ ਲੈ ਕੇ ਮੁਲਾਕਾਤ ਹੋਵੇ ਤਾਂ ਉਹ ਗੱਲ ਤਾਂ ਜ਼ਰੂਰ ਪੰਜਾਬ ਦੀ ਕਰਨਗੇ। ਉਹਨਾਂ ਨੇ ਕੀਤੀ ਨਹੀਂ ਕੀਤੀ ਇਹ ਤਾਂ ਨਹੀਂ ਕਹਿ ਸਕਦੇ।
ਨੌਜਵਾਨ ਵੀ ਸਾਡੇ ਨਾਲ ਸਾਥੀ ਖੜੇ ਨੇ, ਕਿਵੇਂ ਦੇਖਦੇ ਹੋ ਇਸ ਮੁਲਾਕਾਤ ਨੂੰ? ਪਰ ਕੋਈ ਸ਼ਬਦ ਨਹੀਂ ਸੀ ਕਿਸਾਨੀ ਅੰਦੋਲਨ ਦਾ ਇੱਕ ਵੀ ਇਸ ਪੂਰੀ ਮੁਲਾਕਾਤ ਦੇ ਵਿੱਚ।
ਹਾਂਜੀ, ਬਿਲਕੁਲ ਜੀ, ਕਿਉਂਕਿ ਉਹ ਸਾਡੇ ਯੂਥ ਦੇ ਆਈਕਨ ਨੇ ਤੇ ਉਹਨਾਂ ਨੂੰ ਜ਼ਰੂਰ ਚਾਹੀਦਾ ਸੀ ਕਿ ਜੇ ਐਡਾ ਤਕੜਾ ਮਸਲਾ ਪੰਜਾਬ ਦੇ ਨਾਲ ਜੁੜਿਆ ਸੀ ਤੇ ਉਹ ਜ਼ਰੂਰ ਗੱਲ ਰੱਖਦੇ। ਹੁਣ ਅਜੇ ਤੱਕ ਤਾਂ ਕੋਈ ਗੱਲ ਨਿਕਲ ਕੇ ਨਹੀਂ ਆਈ ਕਿ ਉਹਨਾਂ ਨੇ ਕਰੀ ਜਾਂ ਨਹੀਂ ਕਰੀ। ਉਹ ਦੇਖਦੇ ਆ ਕਿ ਅੱਗੇ ਕੀ ਨਿਕਲ ਕੇ ਆਉਂਦਾ ਤੇ ਬਾਕੀ ਜਿਹਨੂੰ ਦੁਨੀਆ ਸੁਣਦੀ ਆ, ਚਲੋ ਚਾਹੀਦਾ ਹੈ ਕਿ ਉਹ ਸਾਡੇ ਇਸ ਮੁੱਦੇ 'ਤੇ ਵੀ ਆਣ ਕੇ ਗੱਲ ਜ਼ਰੂਰ ਕਰਨ।
ਤਾਂ ਅੱਜ ਅਹਿਮ ਮੁਲਾਕਾਤ ਸੀ ਜਿਹੜੀ ਸਵੇਰ ਤੋਂ ਚਰਚਾ ਦੇ ਵਿੱਚ ਹੈ। ਤਸਵੀਰਾਂ ਤੁਸੀਂ ਸੋਸ਼ਲ ਮੀਡੀਆ ਤੇ ਵੇਖ ਰਹੇ ਹੋ। ਦਿਲਜੀਤ ਦੁਸਾਂਝ ਪੰਜਾਬੀ ਗਾਇਕ ਨੇ, ਵੱਡੇ ਗਾਇਕ ਨੇ ਔਰ ਉਹਨਾਂ ਨੂੰ ਕਰੇਜ਼ ਜਿਹੜੇ ਹੈਗੇ ਜਵਾਨੀ ਬਹੁਤ ਕਰਦੀ ਆ। ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਸੀ, ਪਰ ਇਸ ਮੁਲਾਕਾਤ ਦੇ ਵਿੱਚ ਕਿਸਾਨਾਂ ਲਈ ਸ਼ਬਦ ਨਹੀਂ ਸੀ। ਇਸੇ ਗੱਲ ਨੂੰ ਲੈ ਕੇ ਇੱਕ ਗਿਲਾ ਕਿਸਾਨ ਆਗੂ ਜ਼ਰੂਰ ਜ਼ਾਹਿਰ ਕਰ ਰਹੇ ਨੇ ਕਿ ਜੇਕਰ ਨੌਜਵਾਨਾਂ ਦੇ ਆਈਕਨ ਅੱਜ ਮੁਲਾਕਾਤ ਕਰਨ ਗਿਆ ਸੀ, ਚਾਹੇ ਉਹ ਸ਼ਿਸ਼ਟਾਚਾਰੀ ਮੁਲਾਕਾਤ ਸੀ, ਪਰ ਉਸ ਵਿਚਕਾਰ ਜ਼ਿਕਰ ਹੋਣਾ ਬਣਦਾ ਸੀ, ਕਿਉਂਕਿ ਪੰਜਾਬ ਦੇ ਲੋਕ ਉਹਨਾਂ ਨੂੰ ਫੋਲੋ ਕਰਦੇ ਔਰ ਪੰਜਾਬ ਦੀ ਤਰਾਸਦੀ ਦੀ ਉਹ ਹੱਡ ਬੀਤੀ ਆਪਣੇ ਸ਼ਬਦਾਂ ਦੇ ਵਿੱਚ ਪ੍ਰਧਾਨ ਮੰਤਰੀ ਦੇ ਕੋਲ ਸੌਖੇ ਔਰ ਸਰਲ ਸ਼ਬਦਾਂ ਦੇ ਵਿੱਚ ਰੱਖ ਸਕਦੇ ਸੀ।